ਸਾਡਾ ਇੱਕੋ ਮੁਰਸ਼ਦ ਹੈ ਤੇ ਸਾਂਝੀਆਂ ਸਾਡੀਆਂ ਜਾਤਾਂ।
ਲੋੜ ਪੈਣ ਤੇ ਅੜ ਜਾਂਦੇ ਆ, ਹੱਕ ਸੱਚ ਲਈ ਖੜ ਜਾਂਦੇ ਆ।
ਲੋੜ ਪੈਣ ਤੇ ਅੜ ਜਾਂਦੇ ਆ, ਹੱਕ ਸੱਚ ਲਈ ਖੜ ਜਾਂਦੇ ਆ।
ਸਾਡੇ ਮੂੰਹ ਤੇ ਠੋਕਰ ਕੇ ਲੱਗ ਨੀ ਧੱਕੇ ਤਾਲੇ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ। ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਹਾਜ਼ਰੀਨ, ਤਾਲ ਗੁਰੂ ਪ੍ਰੋਡਕਸ਼ਨ ਪੇਸ਼ ਕਰ ਰਹੀ ਹੈ ਨੁੱਕੜ ਨਾਟਕ ਰਚਨਾ।
ਆਛੂ।
ਉਹ ਭੈਣ ਜੀ, ਆ ਤੁਸੀਂ ਜਿੰਨਾ ਟਾਈਮ ਬਰਸ਼ ਕਰਨ ਲੱਗੇ ਹੋਏ ਹੋ, ਆ ਟੂਟੀ ਨਹੀਂ ਬੰਦ ਕਰ ਸਕਦੇ?
ਅੱਛਾ ਬੱਚਿਓ, ਇਹਨੂੰ ਦੱਸੋ ਨਾ, ਪਹਿਲਾਂ ਮੈਂ ਟੂਟੀ ਖੋਲਾਂ, ਫੇਰ ਬੰਦ ਕਰਾਂ, ਫੇਰ ਖੋਲਾਂ। ਨਾ, ਮੈਂ ਇੰਨੀ ਵਿਹਲੀ ਆ।
ਉਹ ਨਹੀਂ ਨਹੀਂ, ਇਸ ਤਰ੍ਹਾਂ ਪਾਣੀ ਵੇਸਟ ਹੋ ਰਿਹਾ ਹੈ।
ਭੈਣ ਜੀ, ਮੇਰੇ ਕੋਲ ਟਾਈਮ ਨਹੀਂ, ਮੈਂ ਆਫਿਸ ਜਾਣਾ ਹੈ, ਮੈਂ ਲੇਟ ਹੋ ਰਹੀ ਹਾਂ, ਤੂੰ ਜਾ।
ਉਹ ਜਾਵੇ ਸ਼ੂਕ ਦੀ ਸੜਕ ਤੇ ਨਾਲ ਗੱਡੀ ਸ਼ਕੀਨ ਜੱਟ ਦੀ, ਜਾਵੇ ਸ਼ੂਕ ਦੀ,
ਓ ਸ਼ਕੀਨ ਜੱਟ ਜੀ, ਆ ਤੁਸੀਂ ਇਹਦੇ ਖੁੱਲੇ ਪਾਣੀ ਨਾਲ ਕਾਰ ਧੋ ਰਹੇ ਹੋ?
ਲੈ ਓਏ, ਅਸੀਂ ਖੁੱਲੇ ਡੁੱਲੇ ਸੁਭਾਅ ਦੇ ਆ, ਅਸੀਂ ਕਿਉਂ ਕਿਰਤ ਕਰੀਏ? ਨਾਲੇ ਸਰਕਾਰੀ ਡਿਊਟੀਆਂ ਦੀ ਆਹੀ ਤਾਂ ਮੌਜ ਹੈ।
ਪਰ ਭਾਈ ਸਾਹਿਬ, ਤੁਹਾਡੀ ਮੌਜ ਕਰਕੇ ਕਿੰਨਾ ਪਾਣੀ ਵੇਸਟ ਹੋ ਰਿਹਾ ਆ। ਜਿਹੜਾ ਕੰਮ ਤੁਸੀਂ ਦਸ ਤੋਂ ਵੀਹ ਲੀਟਰ ਪਾਣੀ ਨਾਲ ਕਰ ਸਕਦੇ ਹੋ, ਉਹਦੇ ਲਈ ਤੁਸੀਂ ਦੋ ਤਿੰਨ ਸੌ ਦੋ ਤਿੰਨ ਰੁਪਏ ਖਰਾਬ ਕਰਨਾ ਆ। ਤੁਸੀਂ ਐਂ ਕਰੋ, ਆ ਵੀਹ ਕੁ ਲੀਟਰ ਪਾਣੀ ਦੀ ਬਾਲਟੀ ਲਓ ਤੇ ਉਹਦੇ ਨਾਲ ਆਪਣੀ ਕਾਰ ਚਮਕਾ ਲਓ।
ਉਹ ਭਰਾਵਾ, ਜਦੋਂ ਖੁੱਲਾ ਪਾਣੀ ਹੈਗਾ ਫਿਰ ਕਿਉਂ ਕਿਰਤ ਕਰਨੀ, ਮੈਨੂੰ ਇਹ ਗੱਲ ਦੱਸ।
ਉਹ ਪਰ ਮੈਂ ਤਾਂ ਤੁਹਾਨੂੰ ਇਹ ਸਮਝਾ ਰਿਹਾ ਸੀਗਾ ਵੀ
ਓ ਯਾਰ, ਤੂੰ ਕੁਛ ਨਾ ਸਮਝਾ, ਸਮਝਾ ਲਿਆ। ਹੁਣ ਗੱਲ ਸੁਣ ਲੈ ਮੇਰੀ, ਜਿਹੜੀ ਖਰੀ ਹੈ। ਕਨੈਕਸ਼ਨ ਮੇਰਾ, ਟੂਟੀ ਮੇਰੀ, ਬਿੱਲ ਮੈਂ ਭਰਦਾ, ਗੱਡੀ ਮੇਰੀ, ਧੋਈ ਮੈਂ ਨੇ, ਵਿੱਚ ਤੂੰ ਕਿਉਂ ਪ੍ਰਾਹੁਣਾ ਬਣਿਆ ਹੋਇਆ ਯਾਰ?
ਛੱਡ ਤੇ ਐਸੀ ਮੈਂ ਸਿਰ 'ਚ ਮਾਰਨਾ ਕਿ ਅਚਾਰ ਪਾਉਣਾ ਆ? ਸਾਰੀ ਗਲੀ ਵਿਹੜਾ ਧੋਂਦੀ ਆ, ਆ ਸਾਰੀ ਗਲੀ ਦੇ ਬਾਹਰ ਮੂਹਰੇ ਚਿੱਕੜ ਹੁੰਦਾ ਹੈ। ਮੈਂ ਮੇਰੇ ਵੇਲੇ ਤੈਨੂੰ ਮਿਰਚਾਂ ਲੱਗਦੀਆਂ ਨੇ।
ਉਹ ਮੈਂ ਤਾਂ ਸਾਰਿਆਂ ਨੂੰ ਬੋਲ ਰਹੀ ਆ ਵੀ ਪਾਣੀ ਦੀ ਬਚਤ ਕਰਿਆ ਕਰੋ, ਪਾਣੀ ਬਹੁਤ ਕੀਮਤੀ ਹੈ।
ਨੀ ਤੂੰ ਮੇਰਾ ਦਿਮਾਗ ਨਾ ਖਾ। ਹਾਏ, ਆ ਦੇਖੀ, ਹੁਣੇ ਤਾਂ ਮੈਂ ਵਾਈਪਰ ਮਾਰਿਆ ਸੀ, ਆਹ ਕਰਤੀਆਂ ਪੈੜਾਂ। ਅੱਜ ਪੰਦਰਾਂ ਵੀਹ ਬਾਲਟੀਆਂ ਫੇਰ ਲੱਗਣੀਆਂ ਨੇ। ਬਾਂਦਰ ਮੂੰਹ ਚੱਲ ਇੱਥੋਂ।
ਦੇਖਿਆ ਤੁਸੀਂ, ਆਪਾਂ ਰੋਜ਼ਮਰਾ ਦੀ ਜ਼ਿੰਦਗੀ 'ਚ ਕੀ ਕਰ ਰਹੇ ਹਾਂ? ਸਾਡੇ ਆਲੇ ਦੁਆਲੇ ਕੀ ਹੋ ਰਿਹਾ? ਟੂਟੀ ਖੁੱਲੀ ਹੈ, ਗੱਡੀ ਧੋ ਰਹੇ ਹਾਂ। ਕਿਵੇਂ ਛੋਟਾ ਜਿਹਾ ਵਿਹੜਾ ਧੋਣ ਵਾਸਤੇ ਕਿੰਨਾ ਪਾਣੀ ਵੇਸਟ ਹੋ ਰਿਹਾ, ਇਹ ਸੋਚਣ ਵਾਲੀ ਗੱਲ ਹੈ। ਗੱਲ ਕੇਵਲ ਇੱਥੇ ਹੀ ਨਹੀਂ ਰੁਕਦੀ, ਗੱਲ ਇਸ ਤੋਂ ਵੀ ਅੱਗੇ ਹੈ। ਗੱਲ ਰੁੱਖਾਂ ਤੋਂ ਪਾਣੀ ਤੱਕ, ਪਾਣੀ ਤੋਂ ਹਵਾ ਤੱਕ। ਗੱਲ ਕਰਦੇ ਹਾਂ ਅਸੀਂ ਹਵਾ ਦੀ, ਜਿਸ ਵਿੱਚ ਅਸੀਂ ਸਾਹ ਲੈਂਦੇ ਹਾਂ, ਉਹ ਕਿਵੇਂ ਪ੍ਰਦੂਸ਼ਿਤ ਹੋ ਰਹੀ ਹੈ, ਉਹ ਵੀ ਤੁਸੀਂ ਦੇਖ ਲਓ।
ਉਹ ਰੋਕੀ, ਉਹ ਰੋਕੀ ਭਰਾਵਾ, ਉਹ ਤੇਰੇ ਜਾਵੇਗਾ। ਉਹ ਭਰਾਵਾ, ਮਾੜਾ ਮੋਟਾ ਮਗਰ ਤਾਂ ਨਿਗਾਹ ਮਾਰ ਲਾ, ਆ ਤੇਰਾ ਮੋਟਰਸਾਈਕਲ ਕਿੰਨਾ ਧੂੰਆਂ ਛੱਡ ਰਿਹਾ।
ਬਈ ਮੇਰਾ ਬਣਿਆ ਹੋਇਆ ਪਾਲਿਊਸ਼ਨ ਸਰਟੀਫਿਕੇਟ, ਤੇ ਜਦੋਂ ਮੇਰਾ ਪਾਲਿਊਸ਼ਨ ਸਰਟੀਫਿਕੇਟ ਬਣਿਆ ਹੋਇਆ ਤਾਂ ਮੇਰਾ ਬਾਈਕ ਧੂਆਂ ਛੱਡੇ ਭਾਵੇਂ ਨਾ ਛੱਡੇ, ਮੇਰਾ ਚਲਾਨ ਨਹੀਂ ਹੋ ਸਕਦਾ।
ਉਹ ਪਰ ਭਾਈ ਸਾਹਿਬ, ਮੈਂ ਚਲਾਨ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਵੀ ਜਿਹੜਾ ਤੁਹਾਡਾ ਮੋਟਰਸਾਈਕਲ ਧੂੰਆਂ ਛੱਡ ਰਿਹਾ, ਇਹਦੇ 'ਚ ਨਾ ਬਹੁਤ ਜ਼ਹਿਰੀਲੇ ਤੱਤ ਨੇ ਤੇ ਇਹਦੇ ਨਾਲ ਇਹਨਾਂ ਸਾਰਿਆਂ ਨੂੰ ਸਾਹ ਲੈਣਾ ਬਹੁਤ ਔਖਾ ਹੋ ਰਿਹਾ।
ਇਹਨਾਂ ਸਾਰਿਆਂ ਨੂੰ ਸਾਹ ਲੈਣਾ ਔਖਾ ਹੋ ਰਿਹਾ?
ਹਾਂ।
ਮੇਰੀ ਗੱਲ ਸੁਣ, ਤੈਨੂੰ ਤਾਂ ਨਹੀਂ ਸਾਹ ਲੈਣਾ ਔਖਾ ਹੋ ਰਿਹਾ?
ਮੈਨੂੰ ਵੀ ਔਖਾ ਹੋ ਰਿਹਾ।
ਸੱਚੀ ਤੈਨੂੰ ਵੀ ਔਖਾ ਹੋ ਰਿਹਾ?
ਹਾਂ।
ਜੇ ਇਹਨਾਂ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਵੀਰ, ਜੇ ਤੈਨੂੰ ਬੜਾ ਔਖਾ ਹੋ ਰਿਹਾ ਤਾਂ ਉਹ ਪਹਾੜਾਂ ਤੇ ਨਹੀਂ ਵਸ ਜਾ, ਨਾਲੇ ਤੈਨੂੰ ਸਾਹ ਲੈਣਾ ਸੌਖਾ ਹੋ ਜਾਊਗਾ। ਤੇ ਤੇਰੇ- ਜੇ ਤੇਰੇ ਕੋਲ ਚਾਰ ਪੰਜ ਪੈਸੇ ਵੱਧ ਨੇ ਤਾਂ ਜਹਾਜ਼ ਚੜ੍ਹ ਤੇ ਬਾਹਰਲੇ ਦੇਸ਼ ਲੱਗ ਜਾ, ਉਰੇ ਤਾਂ ਇੱਦਾਂ ਹੀ ਚੱਲੂ।
ਉਹ ਭਾਈ ਸਾਹਿਬ, ਇਹਦੇ ਨਾਲ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਆ ਸਾਰੇ ਜਿੰਨੇ ਇੱਥੇ ਬੈਠੇ ਆ, ਸਾਰਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ।
ਸਾਰਿਆਂ ਨੂੰ ਪਰੇਸ਼ਾਨੀ, ਮੇਰਾ ਚਲਾਨ ਨਹੀਂ ਹੋ ਸਕਦਾ।
ਉਹ ਪਰ ਭਾਈ ਸਾਹਿਬ, ਮੈਂ ਚਲਾਨ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਵੀ ਜਿਹੜਾ ਤੁਹਾਡਾ ਮੋਟਰਸਾਈਕਲ ਧੂੰਆਂ ਛੱਡ ਰਿਹਾ, ਇਹਦੇ 'ਚ ਨਾ ਬਹੁਤ ਜ਼ਹਿਰੀਲੇ ਤੱਤ ਨੇ ਤੇ ਇਹਦੇ ਨਾਲ ਇਹਨਾਂ ਸਾਰਿਆਂ ਨੂੰ ਸਾਹ ਲੈਣਾ ਬਹੁਤ ਔਖਾ ਹੋ ਰਿਹਾ।
ਇਹਨਾਂ ਸਾਰਿਆਂ ਨੂੰ ਸਾਹ ਲੈਣਾ ਔਖਾ ਹੋ ਰਿਹਾ?
ਹਾਂ।
ਮੇਰੀ ਗੱਲ ਸੁਣ, ਤੈਨੂੰ ਤਾਂ ਨਹੀਂ ਸਾਹ ਲੈਣਾ ਔਖਾ ਹੋ ਰਿਹਾ?
ਮੈਨੂੰ ਵੀ ਔਖਾ ਹੋ ਰਿਹਾ।
ਸੱਚੀ ਤੈਨੂੰ ਵੀ ਔਖਾ ਹੋ ਰਿਹਾ?
ਹਾਂ।
ਜੇ ਇਹਨਾਂ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਵੀਰ, ਜੇ ਤੈਨੂੰ ਬੜਾ ਔਖਾ ਹੋ ਰਿਹਾ ਤਾਂ ਉਹ ਪਹਾੜਾਂ ਤੇ ਨਹੀਂ ਵਸ ਜਾ, ਨਾਲੇ ਤੈਨੂੰ ਸਾਹ ਲੈਣਾ ਸੌਖਾ ਹੋ ਜਾਊਗਾ। ਤੇ ਤੇਰੇ ਜੇ ਤੇਰੇ ਕੋਲ ਚਾਰ ਪੰਜ ਪੈਸੇ ਵੱਧ ਨੇ ਤਾਂ ਜਹਾਜ਼ ਚੜ੍ਹ ਤੇ ਬਾਹਰਲੇ ਦੇਸ਼ ਲੱਗ ਜਾ, ਉਰੇ ਤਾਂ ਇੱਦਾਂ ਹੀ ਚੱਲੂ।
ਉਹ ਭਾਈ ਸਾਹਿਬ, ਇਹਦੇ ਨਾਲ ਬੱਚਿਆਂ ਨੂੰ, ਬਜ਼ੁਰਗਾਂ ਨੂੰ ਆਹ
ਜਾਮੇ ਲਿਫਾਫੇ ਸਾਥੀਓ, ਇਹ ਬੜੇ ਖਤਰਨਾਕ ਹੁੰਦੇ ਨੇ।
ਲੈ, ਖਤਰਨਾਕ ਨੂੰ ਕੀ ਬੰਬ ਹੈ?
ਇਹ ਕਿਹੜਾ ਕੋਈ ਤੋਪ ਹੈ?
ਇਹ ਕਿਹੜਾ ਸ਼ੇਰ ਹੈ?
ਹਾਂ।
ਬੰਟੀ ਦੇ ਪਾਪੇ ਦੇ ਖਤਰਨਾਕ ਨਹੀਂ।
ਸਾਥੀਓ, ਮੈਂ ਤੁਹਾਨੂੰ ਇਹੀ ਸਮਝਾਉਣਾ ਹੈ, ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ, ਬੜੀ ਗੰਭੀਰ ਗੱਲ ਹੈ। ਇਹ ਖਤਰਨਾਕ ਕਿਵੇਂ ਹੁੰਦੇ ਨੇ? ਜਦੋਂ ਆਪਾਂ ਬੱਚਿਓ ਕਦੇ ਵੀ ਦੁਕਾਨਾਂ ਤੇ ਕਿੱਲਾਂ, ਪਕੌੜੀਆਂ, ਟੈਸਟੀਆਂ, ਟੋਫੀਆਂ ਜਾਂ ਸਬਜ਼ੀ ਮੰਡੀ ਵਿੱਚ ਸਬਜ਼ੀਆਂ ਲੈਣ ਜਾਂਦੇ ਹਾਂ, ਉੱਥੋਂ ਆਪਾਂ ਇਹਨਾਂ ਲਿਫਾਫਿਆਂ ਵਿੱਚ, ਜੋ ਕਿ ਪਲਾਸਟਿਕ ਦੇ ਹੁੰਦੇ ਆ, ਸਮਾਨ ਭਰ ਭਰ ਕੇ ਲੈ ਕੇ ਆਉਣੇ ਆ, ਜੋ ਕਿ ਕਦੇ ਵੀ ਗਲਦੇ ਆ, ਸੜਦੇ ਨਹੀਂ। ਨਹੀਂ ਸੜਦੇ ਨਾ? ਪਤਾ ਤੁਹਾਨੂੰ ਸਾਰਿਆਂ ਨੂੰ। ਹਾਂ, ਆਪਾਂ ਸਮਾਨ ਦੀ ਵਰਤੋਂ ਤਾਂ ਕਰ ਲੈਂਦੇ ਆ, ਪਰ ਇਹਨਾਂ ਲਿਫਾਫਿਆਂ ਦਾ ਕਰ ਦਿੰਦੇ ਆ, ਅਕਸਰ ਸਿੱਟ ਦਿੰਦੇ ਆ, ਜੋ ਕਿ ਨਾਲੀਆਂ ਰਾਹੀਂ ਆਪਣੇ ਛੱਪੜਾਂ ਵਿੱਚ ਜਾਂਦੇ ਆ। ਤੁਹਾਨੂੰ ਪਤਾ ਹੀ ਹੈ, ਛੱਪੜਾਂ ਦੇ ਪਾਣੀ ਦੀ ਨਿਕਾਸੀ ਨੂੰ ਇਹ ਰੋਕਦੇ ਆ, ਤੇ ਉਦੋਂ ਬਾਅਦ ਜਦੋਂ ਮੀਂਹ ਆਉਂਦਾ ਹੈ ਜਾਂ ਛੱਪੜ ਭਰ ਜਾਂਦਾ ਹੈ, ਉਦੋਂ ਬਾਅਦ ਗੰਦਾ ਗੰਦਾ ਪਾਣੀ ਉਹੀ ਆਪਣੀਆਂ ਗਲੀਆਂ 'ਚ ਆਉਂਦਾ ਹੈ, ਆਪਣੇ ਘਰਾਂ ਵਿੱਚ ਵੜਦਾ ਹੈ, ਜਿੱਥੋਂ ਤਰ੍ਹਾਂ ਤਰ੍ਹਾਂ ਦੀਆਂ ਮੱਖੀਆਂ, ਮੱਛਰ ਪੈਦਾ ਹੁੰਦੇ ਆ, ਗੰਦੀਆਂ ਗੰਦੀਆਂ ਬਿਮਾਰੀਆਂ ਫੈਲਦੀਆਂ। ਇਸ ਨਾਲ ਆਪਾਂ ਨੂੰ ਬੜਾ ਖਤਰਾ ਹੁੰਦਾ ਹੈ। ਕਿੰਨੀ ਪਰੇਸ਼ਾਨੀ! ਮੈਂ ਕੁਝ ਸਮਝਾ ਰਿਹਾ, ਪਰੇਸ਼ਾਨੀ ਹੁੰਦੀ ਹੈ ਕਿ ਨਹੀਂ ਪਰੇਸ਼ਾਨੀ?
ਨਾ।
ਹੁੰਦੀ ਹੈ, ਹੁੰਦੀ ਕਿਉਂ ਨਹੀਂ? ਇੱਥੇ ਬੈਠੇ ਇੱਕ ਇੱਕ ਨੂੰ ਪਰੇਸ਼ਾਨੀ ਹੁੰਦੀ ਹੈ, ਪਰ ਅੱਜ ਦੇ ਸਮਾਜ 'ਚ ਕੋਈ ਮੰਨਣ ਵਾਲਾ ਹੈ ਨਹੀਂ, ਕੋਈ ਬੋਲਣ ਵਾਲਾ ਹੈ ਨਹੀਂ, ਕੋਈ ਸੱਚ ਕਹਿਣ ਵਾਲਾ ਹੈ ਨਹੀਂ। ਗੱਲ ਇਹੀ ਹੈ, ਮੇਰਾ ਕੰਮ ਸੀ ਤੁਹਾਨੂੰ ਮਿੱਤਰੋ ਸਮਝਾਉਣਾ, ਮੈਂ ਸਮਝਾਤਾ। ਤੁਸੀਂ ਸਮਝਣਾ ਨਹੀਂ ਸਮਝਣਾ ਇਹ ਤੁਹਾਡੇ ਤੇ ਹੈ। ਮੈਂ ਚੱਲਿਆ, ਸਤਿ ਸ੍ਰੀ ਅਕਾਲ।
ਉਹ
ਭਾਈ ਰੁਕ, ਭਾਈ ਰੁਕ।
ਸਰਕਾਰ ਤੈਨੂੰ ਤਨਖਾਹ ਪੂਰੀ ਦਿੰਦੀ ਹੈ?
ਹਾਂ।
ਫਿਰ ਗੱਲ ਵੀ ਪੂਰੀ ਸਮਝਾ ਕੇ ਜਾ ਭਾਈ।
ਸਾਰੀ ਗੱਲ ਤਾਂ ਸਮਝਾਤੀ, ਹੁਣ ਹੋਰ ਕੀ ਰਹਿ ਗਿਆ?
ਉਹ ਇਹ ਦੱਸ ਵੀ ਇਹਦੀ ਰੋਕਥਾਮ ਕਿਵੇਂ ਹੋਊ, ਇਹ ਰੁਕੂ ਕਿਵੇਂ?
ਉਹ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਇਹ ਪੁੱਛਣਾ ਚਾਹ ਰਹੇ ਆ ਕਿ ਆਪਾਂ ਇਹਨਾਂ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਕਿਵੇਂ ਘਟਾ ਸਕਦੇ ਹਾਂ। ਲਓ ਸੁਣੋ ਫਿਰ, ਓਏ ਇਹ ਤਾਂ ਬੜਾ ਸੌਖਾ ਹੈ। ਹੁਣ ਤੋਂ ਜਵਾਕੋ, ਜਦੋਂ ਵੀ ਤੁਸੀਂ ਦੁਕਾਨ ਤੇ ਜਾਣਾ ਹੈ, ਇਹ ਪਲਾਸਟਿਕ ਦੇ ਲਿਫਾਫੇ ਨਹੀਂ ਲੈ ਕੇ ਆਉਣੇ। ਗੱਲ ਖਤਮ।
ਲੈ ਨਾ, ਜਦੋਂ ਅਸੀਂ ਸਬਜ਼ੀ ਲੈਣ ਜਾਵਾਂਗੇ, ਫਿਰ ਅਸੀਂ ਮੰਨ ਲਓ ਅਸੀਂ ਕੱਦੂ ਲੈਣਾ, ਕੱਦੂ ਅਸੀਂ ਕੱਚ ਤੇ ਲੈ ਕੇ ਜਾਵਾਂਗੇ?
ਨਾ, ਝੋਲੀ 'ਚ ਲਿਆਵਾਂਗੇ, ਝੋਲੀ 'ਚ।
ਚੁੰਨੀ ਵਾਲਾ ਵੀ ਠੀਕ ਸੀ।
ਓਏ ਸਾਥੀਓ, ਸਾਥੀਓ, ਮੈਂ ਸਮਝਾ ਰਿਹਾ, ਆਪਦੇ ਨਾਲ ਘਰੋਂ ਥੈਲਾ ਜਾਂ ਬੈਗ ਲੈ ਕੇ ਜਾਓ ਤਾਂ ਕਿ ਆਪਾਂ ਨੂੰ ਬਾਜ਼ਾਰ ਵਿੱਚੋਂ ਇਹ ਪਲਾਸਟਿਕ ਦੇ ਲਿਫਾਫੇ ਲਿਆਉਣ ਦੀ ਲੋੜ ਹੀ ਨਾ ਪਵੇ।
ਉਹ ਫਿਰ ਤੇਲ ਕਿਸ 'ਚ ਲਿਆਵਾਂਗੇ?
ਉਹ ਬੁੱਕ ਚ ਲਿਆਵਾਂਗੇ ਐਂ ਕਰਕੇ।
ਉਹ ਬੋਤਲਾਂ ਅਕਸਰ ਆਪਣੇ ਘਰੇ ਕੋਲਡ ਡਰਿੰਕ ਦੀਆਂ ਬੋਤਲਾਂ ਹੁੰਦੀਆਂ, ਤੇਲ ਉਹਨਾਂ 'ਚ ਲਿਆਓ।
ਓਏ, ਕੋਲਡ ਡਰਿੰਕ ਦੀਆਂ ਬੋਤਲਾਂ ਪਲਾਸਟਿਕ ਦੀਆਂ ਹੁੰਦੀਆਂ।
ਸਮਝ ਗਿਆ।
ਫਸਾ ਲਿਆ, ਫਸਾ ਲਿਆ, ਫਸਾ ਲਿਆ।
ਕੱਚ ਦੀਆਂ, ਆਪਣੇ ਘਰੇ ਅਕਸਰ ਕੱਚ ਦੀਆਂ ਬੋਤਲਾਂ ਹੁੰਦੀਆਂ, ਕੱਚ ਦੀਆਂ ਬੋਤਲਾਂ 'ਚ ਲਿਆਓ।
ਓਏ, ਗਲਤ ਗੱਲ ਨਹੀਂ ਕਰਨੀ ਹੈਗੀ।
ਨਾ ਨਾ ਨਾ, ਕੱਚ ਕੱਚ ਦੀਆਂ ਵੀ ਪਊ ਇਹ।
ਓਏ ਉਹ ਫਿਰ ਮੈਨੂੰ ਨਹੀਂ ਫਿਕਰ ਹੈਗੀ, ਕਿਉਂਕਿ ਮੇਰੇ ਪਾਪੇ ਨੇ ਪੀ ਪੀ ਕੇ ਦਾਰੂ ਆ ਖੂੰਜ ਚ ਨਾ ਅਧੀਏ ਪਊਏ ਬੋਤਲਾਂ ਦਾ ਅੱਧਾ ਰੱਖਿਆ।
ਹਾਂ।
ਬਹਿ ਜਾ, ਬਹਿ ਜਾ, ਬਹਿ ਜਾ।
ਜ਼ਿਆਦਾ ਬੁੱਢੀ ਦਾ ਪਾਪਾ ਤਾਂ ਪਹਿਲੇ ਬਥੇਰੀ ਪੀਂਦਾ।
ਨਾ ਨਾ, ਨਸ਼ਾ ਨਹੀਂ ਕਰਨੀ।
ਉਹ ਨਸ਼ਿਆਂ ਦੀ ਗੱਲ ਨਹੀਂ ਕਰਨੀ, ਤੁਸੀਂ ਗੱਲ ਕਰੋ।
ਨਹੀਂ, ਮੇਰਾ ਮਕਸਦ ਉਹ ਨਹੀਂ ਸੀ, ਮੇਰਾ ਮਕਸਦ ਕੱਚ ਦੀਆਂ ਬੋਤਲਾਂ ਸੀ।
ਤੂੰ ਪਿਆ ਵੀ।
ਲਓ ਸਾਥੀਓ, ਮੇਰਾ ਮਕਸਦ ਸੀ ਤੁਹਾਨੂੰ ਸਮਝਾਉਣਾ, ਮੈਂ ਤੁਹਾਨੂੰ ਸਮਝਾਤਾ ਕਿ ਇਹ ਬੱਚਿਓ ਧਿਆਨ ਨਾਲ ਸੁਣੋ ਕਿ ਆਪਾਂ ਜਦੋਂ ਵੀ ਹੁਣ ਦੁਕਾਨਾਂ ਤੇ ਜਾਣਾ, ਪਲਾਸਟਿਕ ਦੇ ਲਿਫਾਫੇ ਨਹੀਂ ਲਿਆਉਣੇ। ਆਪਣੇ ਭਾਰਤ ਦੇ ਦੇਸ਼ ਵਿੱਚ ਸਿੱਕਮ ਜਾਂ ਹਿਮਾਚਲ ਵਰਗੇ ਸਟੇਟਸ ਵਿੱਚ ਇਹ ਪੂਰਨ ਰੂਪ ਤੇ ਬੰਦ ਕੀਤੇ ਹੋਏ ਆ, ਬੈਨ ਕੀਤੇ ਹੋਏ ਆ। ਕਿਸੇ ਹੋਰ ਨੇ ਨਹੀਂ ਕੀਤੇ, ਉੱਥੋਂ ਦੇ ਲੋਕਾਂ ਨੇ ਹੀ ਕੀਤੇ ਆ।